ਜਿਹੜੀ ਆਪਸ ਚ ਐਨੀਮੋਸਿਟੀ ਸੀ, ਮ, ਕਾਫੀ ਕਸ਼ਮਕਸ਼ ਸੀਗੀ ਔਰ ਐਫ ਆਈ ਆਰ ਦੋ ਸੌ ਪੱਚੀ ਨੰਬਰ ਵੀ ਪਹਿਲਾਂ ਦਰਜ ਸੀਗੀ। ਉਹਦੇ 'ਚ ਇਹ ਦੋਨੋਂ ਜਿਹੜੇ ਦੋਨੋਂ ਜਦੋਂ ਸਾਹਮਣੇ ਆਮਣੇ ਹੋਏ ਤਾਂ ਆਪਸ 'ਚ ਇਹਨਾਂ ਦਾ ਕਲੈਸ਼ ਹੋਇਆ ਔਰ ਇੱਕ ਪਾਰਟੀ ਜਿਹੜਾ ਸਤਨਾਮ ਸੱਤਾ, ਉਹਦੇ ਸ਼ਾਰਪ ਐਜਡ ਵੈਪਨਸ ਨਾਲ, ਤੇਜ਼ਧਾਰ ਹਥਿਆਰਾਂ ਨਾਲ ਇੰਜਰਡ ਹੈ ਉਹ, ਤੇ ਉਹਨੇ ਆਪਣੇ ਲਾਇਸੈਂਸੀ ਪਿਸਤੌਲ ਤੋਂ ਵੀ ਜਿਹੜੀ ਅਹ, ਅਹ, ਜਿਹੜੀ ਗੁਰਮੀਤ ਏਲੀਅਸ ਭੋਲਾ ਤੇ ਗੋਲੀ ਚਲਾਈ, ਜੋ ਕਿ ਉਹਨਾਂ ਦੇ ਲੱਤਾਂ ਦੇ ਵਿੱਚ ਲੱਗੀ ਹੈ ਔਰ ਦੋਨਾਂ ਨੂੰ ਹਸਪੀਟਲ ਲੈ ਕੇ ਗਏ ਹੈ ਪਾਰਟੀਆਂ ਨੂੰ। ਔਰ ਅਹ, ਹੁਣ ਜਿਹੜੀ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਜੋ ਵੀ ਫੈਕਚੁਅਲ ਪਾਰਟ ਹੋਏਗਾ ਉਹ ਅਸੀਂ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਔਰ ਇਨਵੈਸਟੀਗੇਸ਼ਨ ਕਰਾਂਗੇ। ਜਿਹੜਾ ਵੈਪਨ ਇਹਦੇ ਵਿੱਚ ਚੱਲਿਆ ਉਹ ਲਾਇਸੈਂਸ ਸੀਗਾ, ਉਹ ਮੌਕੇ ਤੇ ਹੀ ਡਿੱਗ ਗਿਆ ਸੀਗਾ ਸਤਨਾਮ ਸਿੰਘ ਸੱਤਾ ਦਾ। ਤੋ ਇਹ ਸਾਰੇ ਐਸਐਚਓ ਤੇ ਸਾਡੇ ਸਾਰੇ ਸੀਨੀਅਰ ਅਫਸਰ ਇਹਦੀ ਤਫਤੀਸ਼ ਕਰ ਰਹੇ ਮੌਕੇ ਤੇ। ਇਹ ਇੱਕਦਮ ਲੜਾਈ ਹੋਈ ਹੈ ਕਿਉਂਕਿ ਪੁਰਾਣੀ ਇਹਨਾਂ ਦੀ ਆਪਸ ਚ ਰੰਜਿਸ਼ ਸੀ। ਅੱਜ ਥਾਣਾ ਇਸਲਾਮਾਬਾਦ ਦੇ ਅੰਡਰ ਕੋਟ ਖਾਲਸਾ ਜਿਹੜੀ ਸਾਡੀ ਪੁਲਿਸ ਚੌਕੀ ਹੈ, ਉਹਦੇ ਵਿੱਚ ਦੋ ਪਾਰਟੀਆਂ ਜਿਹੜੀਆਂ ਹੈ, ਸਤਨਾਮ ਸਿੰਘ ਏਲੀਅਸ ਸੱਤਾ ਔਰ ਗੁਰਮੀਤ ਸਿੰਘ ਏਲੀਅਸ ਭੋਲਾ, ਇਹਨਾਂ ਦਾ ਪੁਰਾਣਾ ਵੀ ਜਿਹੜੀ ਆਪਸ ਚ ਐਨੀਮੋਸਿਟੀ ਸੀ, ਮ, ਕਾਫੀ ਕਸ਼ਮਕਸ਼ ਸੀਗੀ ਔਰ ਐਫ ਆਈ ਆਰ ਦੋ ਸੌ ਪੱਚੀ ਨੰਬਰ ਵੀ ਪਹਿਲਾਂ ਦਰਜ ਸੀਗੀ। ਉਹਦੇ 'ਚ ਇਹ ਦੋਨੋਂ ਜਿਹੜੇ ਦੋਨੋਂ ਜਦੋਂ ਸਾਹਮਣੇ ਆਮਣੇ ਹੋਏ ਤਾਂ ਆਪਸ 'ਚ ਇਹਨਾਂ ਦਾ ਕਲੈਸ਼ ਹੋਇਆ ਔਰ ਇੱਕ ਪਾਰਟੀ ਜਿਹੜਾ ਸਤਨਾਮ ਸੱਤਾ, ਉਹਦੇ ਸ਼ਾਰਪ ਐਜਡ ਵੈਪਨਸ ਨਾਲ, ਤੇਜ਼ਧਾਰ ਹਥਿਆਰਾਂ ਨਾਲ ਇੰਜਰਡ ਹੈ ਉਹ, ਤੇ ਉਹਨੇ ਆਪਣੇ ਲਾਇਸੈਂਸੀ ਪਿਸਤੌਲ ਤੋਂ ਵੀ ਜਿਹੜੀ ਅਹ, ਅਹ, ਜਿਹੜੀ ਗੁਰਮੀਤ ਏਲੀਅਸ ਭੋਲਾ ਤੇ ਗੋਲੀ ਚਲਾਈ, ਜੋ ਕਿ ਉਹਨਾਂ ਦੇ ਲੱਤਾਂ ਦੇ ਵਿੱਚ ਲੱਗੀ ਹੈ ਔਰ ਦੋਨਾਂ ਨੂੰ ਹਸਪੀਟਲ ਲੈ ਕੇ ਗਏ ਹੈ ਪਾਰਟੀਆਂ ਨੂੰ। ਔਰ ਅਹ, ਹੁਣ ਜਿਹੜੀ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਜੋ ਵੀ ਫੈਕਚੁਅਲ ਪਾਰਟ ਹੋਏਗਾ ਉਹ ਅਸੀਂ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਔਰ ਇਨਵੈਸਟੀਗੇਸ਼ਨ ਕਰਾਂਗੇ। ਜਿਹੜਾ ਵੈਪਨ ਇਹਦੇ ਵਿੱਚ ਚੱਲਿਆ ਉਹ ਲਾਇਸੈਂਸ ਸੀਗਾ, ਉਹ ਮੌਕੇ ਤੇ ਹੀ ਡਿੱਗ ਗਿਆ ਸੀਗਾ ਸਤਨਾਮ ਸਿੰਘ ਸੱਤਾ ਦਾ। ਤੋ ਇਹ ਸਾਰੇ ਐਸਐਚਓ ਤੇ ਸਾਡੇ ਸਾਰੇ ਸੀਨੀਅਰ ਅਫਸਰ ਇਹਦੀ ਤਫਤੀਸ਼ ਕਰ ਰਹੇ ਮੌਕੇ ਤੇ। ਇਹ ਇੱਕਦਮ ਲੜਾਈ ਹੋਈ ਹੈ ਕਿਉਂਕਿ ਪੁਰਾਣੀ ਇਹਨਾਂ ਦੀ ਆਪਸ ਚ ਰੰਜਿਸ਼ ਸੀ। ਅੱਜ ਥਾਣਾ ਇਸਲਾਮਾਬਾਦ ਦੇ ਅੰਡਰ ਕੋਟ ਖਾਲਸਾ ਜਿਹੜੀ ਸਾਡੀ ਪੁਲਿਸ ਚੌਕੀ ਹੈ, ਉਹਦੇ ਵਿੱਚ ਦੋ ਪਾਰਟੀਆਂ ਜਿਹੜੀਆਂ ਹੈ, ਸਤਨਾਮ ਸਿੰਘ ਏਲੀਅਸ ਸੱਤਾ ਔਰ ਗੁਰਮੀਤ ਸਿੰਘ ਏਲੀਅਸ ਭੋਲਾ, ਇਹਨਾਂ ਦਾ ਪੁਰਾਣਾ ਵੀ ਜਿਹੜੀ ਆਪਸ ਚ ਐਨੀਮੋਸਿਟੀ ਸੀ, ਮ, ਕਾਫੀ ਕਸ਼ਮਕਸ਼ ਸੀਗੀ ਔਰ ਐਫ ਆਈ ਆਰ ਦੋ ਸੌ ਪੱਚੀ ਨੰਬਰ ਵੀ ਪਹਿਲਾਂ ਦਰਜ ਸੀਗੀ। ਉਹਦੇ 'ਚ ਇਹ ਦੋਨੋਂ ਜਿਹੜੇ ਦੋਨੋਂ ਜਦੋਂ ਸਾਹਮਣੇ ਆਮਣੇ ਹੋਏ ਤਾਂ ਆਪਸ 'ਚ ਇਹਨਾਂ ਦਾ ਕਲੈਸ਼ ਹੋਇਆ ਔਰ ਇੱਕ ਪਾਰਟੀ ਜਿਹੜਾ ਸਤਨਾਮ ਸੱਤਾ, ਉਹਦੇ ਸ਼ਾਰਪ ਐਜਡ ਵੈਪਨਸ ਨਾਲ, ਤੇਜ਼ਧਾਰ ਹਥਿਆਰਾਂ ਨਾਲ ਇੰਜਰਡ ਹੈ ਉਹ, ਤੇ ਉਹਨੇ ਆਪਣੇ ਲਾਇਸੈਂਸੀ ਪਿਸਤੌਲ ਤੋਂ ਵੀ ਜਿਹੜੀ ਅਹ, ਅਹ, ਜਿਹੜੀ ਗੁਰਮੀਤ ਏਲੀਅਸ ਭੋਲਾ ਤੇ ਗੋਲੀ ਚਲਾਈ, ਜੋ ਕਿ ਉਹਨਾਂ ਦੇ ਲੱਤਾਂ ਦੇ ਵਿੱਚ ਲੱਗੀ ਹੈ, ਔਰ ਦੋਨਾਂ ਨੂੰ ਹਸਪੀਟਲ ਲੈ ਕੇ ਗਏ ਹੈ ਪਾਰਟੀਆਂ ਨੂੰ। ਔਰ ਅਹ, ਹੁਣ ਜਿਹੜੀ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਜੋ ਵੀ ਫੈਕਚੁਅਲ ਪਾਰਟ ਹੋਏਗਾ ਉਹ ਅਸੀਂ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਔਰ ਇਨਵੈਸਟੀਗੇਸ਼ਨ ਕਰਾਂਗੇ। ਜਿਹੜਾ ਵੈਪਨ ਇਹਦੇ ਵਿੱਚ ਚੱਲਿਆ ਉਹ ਲਾਇਸੈਂਸ ਸੀਗਾ, ਉਹ ਮੌਕੇ ਤੇ ਹੀ ਡਿੱਗ ਗਿਆ ਸੀਗਾ ਸਤਨਾਮ ਸਿੰਘ ਸੱਤਾ ਦਾ। ਤੋ ਇਹ ਸਾਰੇ ਐਸਐਚਓ ਤੇ ਸਾਡੇ ਸਾਰੇ ਸੀਨੀਅਰ ਅਫਸਰ ਇਹਦੀ ਤਫਤੀਸ਼ ਕਰ ਰਹੇ ਮੌਕੇ ਤੇ। ਇਹ ਇੱਕਦਮ ਲੜਾਈ ਹੋਈ ਹੈ ਕਿਉਂਕਿ ਪੁਰਾਣੀ ਇਹਨਾਂ ਦੀ ਆਪਸ ਚ ਰੰਜਿਸ਼ ਸੀ। ਅੱਜ ਥਾਣਾ ਇਸਲਾਮਾਬਾਦ ਦੇ ਅੰਡਰ ਕੋਟ ਖਾਲਸਾ ਜਿਹੜੀ ਸਾਡੀ ਪੁਲਿਸ ਚੌਕੀ ਹੈ, ਉਹਦੇ ਵਿੱਚ ਦੋ ਪਾਰਟੀਆਂ ਜਿਹੜੀਆਂ ਹੈ, ਸਤਨਾਮ ਸਿੰਘ ਏਲੀਅਸ ਸੱਤਾ ਔਰ ਗੁਰਮੀਤ ਸਿੰਘ ਏਲੀਅਸ ਭੋਲਾ, ਇਹਨਾਂ ਦਾ ਪੁਰਾਣਾ ਵੀ ਜਿਹੜੀ ਆਪਸ ਚ ਐਨੀਮੋਸਿਟੀ ਸੀ, ਮ, ਕਾਫੀ ਕਸ਼ਮਕਸ਼ ਸੀਗੀ ਔਰ ਐਫ ਆਈ ਆਰ ਦੋ ਸੌ ਪੱਚੀ ਨੰਬਰ ਵੀ ਪਹਿਲਾਂ ਦਰਜ ਸੀਗੀ। ਉਹਦੇ 'ਚ ਇਹ ਦੋਨੇ ਜਿਹੜੇ ਦੋਨੋਂ ਜਦੋਂ ਸਾਹਮਣੇ ਆਮਣੇ ਹੋਏ ਤਾਂ ਆਪਸ 'ਚ ਇਹਨਾਂ ਦਾ ਕਲੈਸ਼ ਹੋਇਆ ਔਰ ਇੱਕ ਪਾਰਟੀ ਜਿਹੜਾ ਸਤਨਾਮ ਸੱਤਾ ਉਹਦੇ ਸ਼ਾਰਪ ਐਜਡ ਵੈਪਨਸ ਨਾਲ, ਤੇਜ਼ਧਾਰ ਹਥਿਆਰਾਂ ਨਾਲ ਇੰਜਰਡ ਹੈ ਉਹ, ਤੇ ਉਹਨੇ ਆਪਣੇ ਲਾਇਸੈਂਸੀ ਪਿਸਤੌਲ ਤੋਂ ਵੀ ਜਿਹੜੀ ਅਹ, ਅਹ, ਜਿਹੜੀ ਗੁਰਮੀਤ ਏਲੀਅਸ ਭੋਲਾ ਤੇ ਗੋਲੀ ਚਲਾਈ, ਜੋ ਕਿ ਉਹਨਾਂ ਦੇ ਲੱਤਾਂ ਦੇ ਵਿੱਚ ਲੱਗੀ ਹੈ, ਔਰ ਦੋਨਾਂ ਨੂੰ ਹਸਪੀਟਲ ਲੈ ਕੇ ਗਏ ਹੈ ਪਾਰਟੀਆਂ ਨੂੰ। ਔਰ ਅਹ, ਹੁਣ ਜਿਹੜੀ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਜੋ ਵੀ ਫੈਕਚੁਅਲ ਪਾਰਟ ਹੋਏਗਾ ਉਹ ਅਸੀਂ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਔਰ ਇਨਵੈਸਟੀਗੇਸ਼ਨ ਕਰਾਂਗੇ। ਜਿਹੜਾ ਵੈਪਨ ਇਹਦੇ ਵਿੱਚ ਚੱਲਿਆ ਉਹ ਲਾਇਸੈਂਸ ਸੀਗਾ, ਉਹ ਮੌਕੇ ਤੇ ਹੀ ਡਿੱਗ ਗਿਆ ਸੀਗਾ ਸਤਨਾਮ ਸਿੰਘ ਸੱਤਾ ਦਾ। ਤੋ ਇਹ ਸਾਰੇ ਐਸਐਚਓ ਤੇ ਸਾਡੇ ਸਾਰੇ ਸੀਨੀਅਰ ਅਫਸਰ ਇਹਦੀ ਤਫਤੀਸ਼ ਕਰ ਰਹੇ ਮੌਕੇ ਤੇ। ਇਹ ਇੱਕਦਮ ਲੜਾਈ ਹੋਈ ਹੈ ਕਿਉਂਕਿ ਪੁਰਾਣੀ ਇਹਨਾਂ ਦੀ ਆਪਸ ਚ ਰੰਜਿਸ਼ ਸੀ।